ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਓ ਅੱਜ ਆਪਾਂ ਇੱਕ ਹੋਰ ਨਵੀਂ ਅਮਰ ਗਾਥਾ ਦੇ ਨਾਲ ਪੇਸ਼ ਹੋਏ ਹਾਂ। ਇਸ ਗਾਥਾ ਨੂੰ ਆਪਾਂ ਅੱਗੇ ਕਰਦੇ ਹਾਂ ਪੇਸ਼। ਭਾਈ ਬੋਤਾ ਸਿੰਘ ਜੀ ਦੀ ਅਤੇ Bhai Garja Singh Ji ਦੀ ਅਮਰ ਸ਼ਹੀਦੀ ਗਾਥਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਇਹ ਕਹਾਣੀ ਹੈ ਉਸ ਸਮੇਂ ਦੀ ਜਦੋਂ ਖਾਲਸੇ ਦਾ ਨਾਮ ਲੈਣਾ ਵੀ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਸੀ। ਇਹ ਕਹਾਣੀ ਹੈ ਦੋ ਅਜਿਹੇ ਸੂਰਮਿਆਂ ਦੀ ਜਿਨ੍ਹਾਂ ਨੇ ਗੁਲਾਮੀ ਵਿੱਚ ਜਿਉਣ ਦੀ ਬਜਾਏ ਸ਼ਹੀਦੀ ਨੂੰ ਚੁਣਿਆ। ਇਹ ਕਹਾਣੀ ਹੈ ਭਾਈ ਬੋਤਾ ਸਿੰਘ ਜੀ ਅਤੇ Bhai Garja Singh Ji ਦੀ। ਮੁਗਲ ਜ਼ੁਲਮ ਦਾ ਹਨੇਰਾ ਦੌਰ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪੰਜਾਬ ਦੀ ਧਰਤੀ ਉੱਤੇ ਮੁਗਲ ਹਕੂਮਤ ਦਾ ਜ਼ੁਲਮ ਆਪਣੇ ਚਰਮ 'ਤੇ ਸੀ। ਖਾਲਸੇ ਨੂੰ ਖਤਮ ਕਰਨ ਲਈ ਇਨਾਮ ਰੱਖੇ ਗਏ। ਜੋ ਕੋਈ ਸਿੱਖ ਨੂੰ ਪਕੜ ਕੇ ਲਿਆਉਂਦਾ, ਉਸ ਨੂੰ ਸੋਨੇ ਦੀਆਂ ਮੋਹਰਾਂ ਮਿਲਦੀਆਂ। ਜੰਗਲਾਂ, ਪਹਾੜਾਂ ਅਤੇ ਦਰਿਆਵਾਂ ਦੇ ਕੰਢਿਆਂ 'ਤੇ ਸਿੱਖ ਭੱਜਦੇ ਫਿਰਦੇ ਸਨ। ਪਰ ਖਾਲਸਾ ਡਰਦਾ ਨਹੀਂ ਸੀ। ਉਹ ਲੁਕਦਾ ਜ਼ਰੂਰ ਸੀ, ਪਰ ਮਿਟਦਾ ਨਹੀਂ ਸੀ। ਭਾਈ ਬੋਤਾ ਸਿੰਘ ਜੀ ਖਾਮੋਸ਼ ਅੱਗ। ਭਾਈ ਬੋਤਾ ਸਿੰਘ ਜੀ ਇੱਕ ਨਿਰਭੀਕ, ਗੰਭੀਰ ਅਤੇ ਅਡੋਲ ਸਿੱਖ ਸਨ। ਉਹ ਗੁਰੂ ਦੇ ਬਾਣੀ ਬਾਣੇ ਵਿੱਚ ਰੰਗੇ ਹੋਏ ਸਨ। ਦਿਲ ਵਿੱਚ ਗੁਰੂ ਦਾ ਹੁਕਮ ਅਤੇ ਅੱਖਾਂ ਵਿੱਚ ਖਾਲਸੇ ਦੀ ਆਨ ਸੀ। ਉਹ ਦਿਨਾਂ ਵਿੱਚ ਜੰਗਲਾਂ ਵਿੱਚ ਰਹਿ ਕੇ ਗੁਪਤ ਤੌਰ 'ਤੇ ਗੁਰੂ ਦਾ ਸਿਮਰਨ ਕਰਦੇ ਰਹਿੰਦੇ ਸਨ। ਉਹ ਅਕਸਰ ਕਹਿੰਦੇ ਸਨ, "ਖਾਲਸਾ ਲੁਕ ਸਕਦਾ ਹੈ, ਪਰ ਮੁੱਕ ਨਹੀਂ ਸਕਦਾ।"
Bhai Garja Singh Ji, ਗੱਜਦੀ ਤਲਵਾਰ। ਭਾਈ ਗਰਜਾ ਸਿੰਘ ਜੀ ਨੌਜਵਾਨ, ਤੇਜ਼ ਅਤੇ ਜੋਸ਼ੀਲੇ ਸਨ। ਉਹ ਭਾਈ ਬੋਤਾ ਸਿੰਘ ਜੀ ਦੇ ਸਾਥੀ ਹੀ ਨਹੀਂ, ਸਗੋਂ ਭਰਾ ਵਰਗੇ ਸਨ। ਜਿੱਥੇ ਭਾਈ ਬੋਤਾ ਸਿੰਘ ਜੀ ਸ਼ਾਂਤ ਸਨ, ਉੱਥੇ ਭਾਈ ਗਰਜਾ ਸਿੰਘ ਜੀ ਅੱਗ ਵਰਗੇ ਸਨ। ਉਹ ਕਹਿੰਦੇ, "ਜੇ ਖ਼ਾਲਸਾ ਚੁੱਪ ਰਹੇ, ਤਾਂ ਜ਼ਾਲਮ ਸਮਝੇਗਾ ਖ਼ਾਲਸਾ ਮੁੱਕ ਗਿਆ ਹੈ।" ਉਹ ਦਿਨ ਜੋ ਇਤਿਹਾਸ ਬਣ ਗਿਆ। ਇੱਕ ਦਿਨ ਦੋਵੇਂ ਸਿੰਘ ਤਰਨ ਤਾਰਨ ਦੇ ਨੇੜੇ ਇੱਕ ਸੁੰਨੇ ਰਸਤੇ ਕੋਲ ਬੈਠੇ ਸਨ। ਰਸਤਾ ਉਹ ਸੀ ਜਿੱਥੋਂ ਮੁਗਲ ਸਰਕਾਰੀ ਟੈਕਸ ਇਕੱਠਾ ਕੀਤਾ ਜਾਂਦਾ ਸੀ। ਦਿਲ ਵਿੱਚ ਦਰਦ ਸੀ, ਖ਼ਾਲਸਾ ਜਿਊਂਦਾ ਹੈ, ਪਰ ਦੁਨੀਆ ਨੂੰ ਦਿਖਾਈ ਨਹੀਂ ਦੇ ਰਿਹਾ। ਭਾਈ ਬੋਤਾ ਸਿੰਘ ਜੀ ਨੇ ਡੂੰਘੀ ਸਾਹ ਲੈਂਦਿਆਂ ਕਿਹਾ, "ਭਰਾ ਗਰਜਾ ਸਿੰਘ, ਕੀ ਇਹ ਠੀਕ ਹੈ ਕਿ ਲੋਕ ਸਮਝਣ ਖ਼ਾਲਸਾ ਮੁੱਕ ਗਿਆ?" ਭਾਈ ਗਰਜਾ ਸਿੰਘ ਜੀ ਦੀਆਂ ਅੱਖਾਂ ਅੱਗ ਵਾਂਗ ਭੜਕ ਉੱਠੀਆਂ। "ਨਹੀਂ, ਅਸੀਂ ਖ਼ਾਲਸੇ ਦਾ ਨਿਸ਼ਾਨ ਦੁਨੀਆ ਅੱਗੇ ਲਿਆਵਾਂਗੇ, ਭਾਵੇਂ ਸਿਰ ਹੀ ਕਿਉਂ ਨਾ ਦੇਣਾ ਪਵੇ।" ਇਤਿਹਾਸਕ ਐਲਾਨ। ਦੋਵੇਂ ਸਿੰਘਾਂ ਨੇ ਇੱਕ ਲੱਕੜੀ ਦਾ ਫੱਟਾ ਲਿਆ ਅਤੇ ਉਸ 'ਤੇ ਲਿਖਿਆ, "ਜੋ ਇਹ ਰਾਹੋਂ ਲੰਘੇ, ਉਹ ਖ਼ਾਲਸੇ ਨੂੰ ਟੈਕਸ ਦੇਵੇ।" ਇਹ ਲਾਈਨ ਮੁਗਲ ਸਲਤਨਤ ਲਈ ਖੁੱਲ੍ਹੀ ਚੁਣੌਤੀ ਸੀ। ਪਹਿਲਾ ਟੱਕਰ। ਜਦੋਂ ਪਹਿਲਾ ਮੁਗਲ ਅਫ਼ਸਰ ਰਾਹੋਂ ਲੰਘਿਆ, ਭਾਈ ਗਰਜਾ ਸਿੰਘ ਜੀ ਨੇ ਤਲਵਾਰ ਕੱਢ ਕੇ ਕਿਹਾ, ਰੁਕ, ਖਾਲਸੇ ਦਾ ਰਾਜ ਹੈ ਇੱਥੇ। ਉਸ ਅਫ਼ਸਰ ਨੇ ਹੱਸ ਕੇ ਕਿਹਾ, ਖ਼ਾਲਸਾ ਤਾਂ ਮੁੱਕ ਗਿਆ। ਭਾਈ ਬੋਤਾ ਸਿੰਘ ਜੀ ਨੇ ਸ਼ਾਂਤੀ ਨਾਲ ਜਵਾਬ ਦਿੱਤਾ, ਅੱਜ ਤੈਨੂੰ ਪਤਾ ਲੱਗੇਗਾ, ਖ਼ਾਲਸਾ ਅਜੇ ਜਿਉਂਦਾ ਹੈ। ਉਹ ਅਫ਼ਸਰ ਮਾਰਿਆ ਗਿਆ। ਉਸ ਦਾ ਘੋੜਾ, ਹਥਿਆਰ ਸਭ ਖ਼ਾਲਸੇ ਦੀ ਨਿਸ਼ਾਨੀ ਬਣ ਗਏ। ਮੁਗਲ ਹਕੂਮਤ ਵਿੱਚ ਖਲਬਲੀ। ਖ਼ਬਰ ਲਾਹੌਰ ਤੱਕ ਪਹੁੰਚ ਗਈ। ਹਕੂਮਤ ਹੈਰਾਨ ਸੀ। ਖ਼ਾਲਸਾ ਅਜੇ ਵੀ ਮੌਜੂਦ ਹੈ। ਫ਼ੌਜ ਭੇਜੀ ਗਈ, ਦਰਜਨਾਂ ਸਿਪਾਹੀ। ਅਖ਼ੀਰਲਾ ਯੁੱਧ। ਭਾਈ ਬੋਤਾ ਸਿੰਘ ਜੀ ਅਤੇ Bhai Garja Singh Ji ਤਿਆਰ ਸਨ। ਦੋਵਾਂ ਨੇ ਅਰਦਾਸ ਕੀਤੀ, ਹੇ ਵਾਹਿਗੁਰੂ, ਅੱਜ ਸਾਨੂੰ ਆਪਣੀ ਕੌਮ ਲਈ ਕੁਰਬਾਨੀ ਦੇ ਯੋਗ ਬਣਾਈਂ। ਤਲਵਾਰਾਂ ਟਕਰਾਈਆਂ, ਧਰਤੀ ਕੰਬੀ। ਦੋ ਸਿੰਘ ਦਹਾਕਿਆਂ 'ਤੇ ਭਾਰੀ ਪੈ ਗਏ। ਪਰ ਆਖ਼ਰਕਾਰ ਗਿਣਤੀ ਵੱਧ ਸੀ। ਸ਼ਹੀਦੀ ਦਾ ਪਲ। ਜਦੋਂ ਦੋਵੇਂ ਜ਼ਖ਼ਮੀ ਹੋ ਗਏ, Bhai Garja Singh Ji ਨੇ ਉੱਚੀ ਆਵਾਜ਼ ਵਿੱਚ ਜਪਿਆ, ਵਾਹਿਗੁਰੂ ਜੀ ਕਾ ਖ਼ਾਲਸਾ। ਭਾਈ ਬੋਤਾ ਸਿੰਘ ਜੀ ਨੇ ਆਖ਼ਰੀ ਸਾਹ ਨਾਲ ਕਿਹਾ, ਵਾਹਿਗੁਰੂ ਜੀ ਕੀ ਫ਼ਤਹਿ। ਅਤੇ ਦੋਵੇਂ ਸਿੰਘ ਸ਼ਹੀਦੀ ਨੂੰ ਪ੍ਰਾਪਤ ਹੋ ਗਏ। ਅਮਰਤਾ ਉਹ ਦਿਨ ਤੋਂ ਬਾਅਦ ਕੋਈ ਵੀ ਨਹੀਂ ਕਹਿ ਸਕਿਆ ਕਿ ਖਾਲਸਾ ਮੁੱਕ ਗਿਆ। ਦੋ ਸਿੰਘਾਂ ਨੇ ਪੂਰੀ ਕੌਮ ਨੂੰ ਜਗਾ ਦਿੱਤਾ। ਉਹਨਾਂ ਦੀ ਕੁਰਬਾਨੀ ਸਾਨੂੰ ਸਿਖਾਉਂਦੀ ਹੈ, ਜ਼ੁਲਮ ਅੱਗੇ ਝੁਕਣਾ ਮੌਤ ਹੈ, ਪਰ ਸੱਚ ਲਈ ਮਰਨਾ ਅਮਰਤ ਹੈ, ਅਮਰਤ ਹੈ। ਵਾਹਿਗੁਰੂ ਜੀ ਕਾ ਖ਼ਾਲਸਾ ॥ ਵਾਹਿਗੁਰੂ ਜੀ ਕੀ ਫ਼ਤਹਿ। ਸੋ ਇਹ ਸੀ ਆਪਣੀ ਅੱਜ ਦੀ ਅਮਰ ਗਾਥਾ। ਇਸੇ ਤਰ੍ਹਾਂ ਨਵੀਆਂ ਨਵੀਆਂ ਅਮਰ ਗਾਥਾਵਾਂ ਨੂੰ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਵੀਂ ਹੋਰ ਅਮਰ ਗਾਥਾ ਨਾਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।